ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ parenting ਤੇ। ਪੰਜਾਬੀ ਮਾਪੇ, ਮਤਲਬ ਅਸੀਂ ਆਪਣੇ ਟੱਬਰ ਆਪਾਂ ਕਿਵੇਂ ਪਾਲਣੇ ਆ ਕਿ ਉਮਰਾਂ ਤੱਕ ਸਾਡਾ ਜਿਹੜਾ ਸਾਥ ਆ ਉਹ ਮਿਠਾਸ ਭਰਿਆ ਰਵੇ, ਅਸੀਂ ਆਪਣੇ ਬੱਚਿਆਂ ਨਾਲ ਸੋਹਣਾ ਸੋਹਣਾ ਜੀ ਕੇ ਜਾਈਏ। ਉਹਦੇ ਲਈ ਮੈਂ ਅੱਜ ਕੁਝ ਪ੍ਰੈਕਟੀਕਲ ਜਿਹੀਆਂ ਗੱਲਾਂ ਕਰੂੰਗੀ ਜਿਹਦੇ ਨਾਲ ਤੁਹਾਨੂੰ parenting ਕਰਨੀ ਥੋੜ੍ਹੀ ਈਜ਼ੀ ਹੋ ਜੂਗੀ। ਹੋਪ ਕਿ ਤੁਹਾਨੂੰ ਸੁਣ ਕੇ ਬਹੁਤ ਮਾਈਂਡ ਕਲੀਅਰ ਹੋਊਗਾ। ਸੋ ਧਿਆਨ ਨਾਲ ਸੁਣਿਓ, ਮੈਂ ਬਾਹਲਾ ਵੱਡਾ ਲੈਕਚਰ ਨਹੀਂ ਕਰਨਾ, ਸਿਰਫ ਤੇ ਸਿਰਫ ਆਪਾਂ ਪੁਆਇੰਟ ਟੂ ਪੁਆਇੰਟ ਗੱਲਾਂ ਕਰਾਂਗੇ ਜੋ ਤੁਹਾਡੇ ਰੋਜ਼ ਦੇ ਸਾਰੇ ਕੰਮਾਂ ਕਾਰਾਂ ਵਿੱਚ ਹੈਲਪ ਹੋਊਗੀ ਤੁਹਾਡੀ ਕਿ ਆਪਣੇ ਬੱਚੇ ਨਾਲ ਤੁਸੀਂ ਕਿਵੇਂ ਡੀਲ ਕਰਨਾ ਆ। ਸਭ ਤੋਂ ਪਹਿਲਾਂ ਨੀ ਡਾਊਨ। ਜਦੋਂ ਵੀ ਤੁਸੀਂ ਆਪਣੇ ਬੱਚੇ ਨਾਲ ਗੱਲਬਾਤ ਕਰਦੇ ਆ, ਜਦੋਂ ਉਹ ਬਹੁਤ ਜਿੱਦਬਾਜ਼ੀ ਕਰ ਰਿਹਾ ਹੁੰਦਾ ਆ, ਜਦੋਂ ਤੁਹਾਨੂੰ ਲੱਗੇ ਕਿ ਮੈਂ ਕਿਵੇਂ ਸਮਝਾਵਾਂ ਇਹਨੂੰ ਗੱਲ, ਹਨਾ, ਉਦੋਂ ਤੁਸੀਂ ਉਹਦੇ ਕੋਲ ਜਾਣਾ ਆ, ਗੋਡਿਆਂ ਭਾਨੇ ਬਹਿਣਾ ਆ ਤੇ ਹੱਥਾਂ 'ਚ ਹੱਥ ਲੈ ਕੇ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨੀ ਆ। ਉਹਨੂੰ ਅਹਿਸਾਸ ਕਰਾਉਣਾ ਆ ਕਿ ਤੇਰੀ ਕਿੰਨੀ ਇੰਪੋਰਟੈਂਸ ਆ, ਤੂੰ ਸਾਡੇ ਟੱਬਰ ਦਾ ਕਿੰਨਾ ਮਹੱਤਵਪੂਰਨ ਜੀਅ ਆ। ਇੰਝ ਉਹਨੂੰ ਕਹਿਣਾ ਨਹੀਂ, ਜਸਟ ਫੀਲ ਕਰਾਉਣਾ ਆ। ਸੋ ਜਦੋਂ ਤੁਸੀਂ ਉਹਨੂੰ ਉਹਦੇ ਕੋਲ ਚਲੇ ਜਾਓਗੇ, ਉਹਨੂੰ ਲੱਗੂਗਾ ਕਿ ਕੋਈ ਹੈਗਾ ਮੇਰੀ ਗੱਲ ਸੁਣਨ ਵਾਲਾ, ਹਨਾ। ਚਾਹੇ ਉਹ ਕੁਝ ਨਾ ਬੋਲੇ, ਬਸ ਉਹ ਅਹਿਸਾਸ ਹੀ ਉਹਨੂੰ ਪੂਰੇ ਤੌਰ 'ਤੇ ਭਰ ਦਊਗਾ ਅੰਦਰੋਂ। ਅਤੇ ਜਦੋਂ ਤੁਸੀਂ ਉਹਨੂੰ ਹੱਗ ਕਰੋਗੇ, ਜੱਫੀ ਪਾਉਂਗੇ, ਫਿਰ ਤਾਂ ਉਹ ਕਦੇ ਵੀ ਤੁਹਾਡੇ ਤੋਂ ਬਾਹਰ ਨਹੀਂ ਜਾਊਗਾ। ਸੋ ਦਿਨ ਵਿੱਚ ਘੱਟੋ ਘੱਟ ਜਿਹੜਾ 8 ਜੱਫੀਆਂ ਤਾਂ ਆਪਣੇ ਬੱਚੇ ਨੂੰ ਜ਼ਰੂਰ ਪਾਓ ਨਾ ਤੁਸੀਂ। ਅਤੇ ਕਈ ਵਾਰ ਜਦੋਂ ਵੀ ਉਹ ਤੁਹਾਡੇ ਸਾਹਮਣੇ ਟਕਰਾਉਂਦਾ ਆ ਤਾਂ ਉਹਦੇ ਵੱਲ ਸਮਾਈਲ ਜ਼ਰੂਰ ਕਰੋ, ਉਹਨੂੰ ਹੱਸ ਕੇ ਜ਼ਰੂਰ ਦੇਖੋ, ਉਹਨੂੰ ਲੱਗੇ ਕਿ ਮੈਂ ਰੌਣਕਾਂ ਭਰੀ ਜ਼ਿੰਦਗੀ ਜੀ ਰਿਹਾ ਆ। ਉਹਨੂੰ ਕਦੇ ਵੀ ਸੁੰਨਾ ਨਾ ਛੱਡੋ। ਅਤੇ ਦੂਜਾ, ਪਹਿਲਾ ਸੀਗਾ ਨੀ ਡਾਊਨ। ਮੈਂ ਇਹ ਨਾਮ ਤਾਂ ਰੱਖੇ ਨੇ ਤਾਂ ਕਿ ਤੁਹਾਨੂੰ ਪੂਰੀ ਤਰ੍ਹਾਂ ਯਾਦ ਰਵੇ ਕਿ ਆਪਾਂ ਕੀ ਗੱਲਬਾਤ ਕੀਤੀ ਆ, ਹਨਾ। ਦੂਜਾ ਇਹ ਆ ਕਿ ਤੁਸੀਂ ਜਦੋਂ ਵੀ ਉਹਦੇ ਨਾਲ ਗੱਲਬਾਤ ਕਰਨੀ ਆ, ਉਹਨੂੰ ਉੱਚੀ ਉੱਚੀ ਆਵਾਜ਼ਾਂ ਨਹੀਂ ਮਾਰਨੀਆਂ। ਅਕਸਰ ਅਸੀਂ ਘਰਾਂ 'ਚ ਕੀ ਕਰਦੇ ਹਾਂ, ਸੋ ਇਸ ਪੁਆਇੰਟ ਦਾ ਨਾਮ ਆ ਵਿਸਪਰ, ਹਨਾ, ਕਿ ਹੌਲੀ ਹੌਲੀ ਬੋਲਣਾ। ਅਤੇ ਜਦੋਂ ਵੀ ਆਪਾਂ ਅਕਸਰ ਰਸੋਈ 'ਚ ਹੁੰਦੇ ਹਾਂ, ਅਸੀਂ ਬਾਹਰੋਂ ਬੱਚਿਆਂ ਨੂੰ ਆਵਾਜ਼ਾਂ ਮਾਰਦੇ ਹਾਂ, ਹਨਾ। ਹਾਂਜੀ, ਕਈ ਵਾਰ ਮੌਕੇ ਹੁੰਦੇ ਆ ਕਿ ਉਹ ਦੂਰ ਹੁੰਦੇ ਆ, ਅਸੀਂ ਉਹਨੂੰ ਆਵਾਜ਼ ਮਾਰਨੀ ਹੁੰਦੀ ਆ, ਹਨਾ। ਪਰ ਜਦੋਂ ਤੁਸੀਂ ਉਹਨੂੰ ਕੁਛ ਖਾਸ ਸਮਝਾਉਣਾ ਆ ਨਾ, ਕੋਈ ਖਾਸ ਗੱਲ ਉਹਦੇ ਨਾਲ ਕਰਨੀ ਆ, ਫਿਰ ਉਹਨੂੰ ਉੱਚੀ ਉੱਚੀ ਆਵਾਜ਼ਾਂ ਨਾ ਮਾਰੋ। ਜਾਂ ਫਿਰ ਜਦੋਂ ਤੁਸੀਂ ਉਹਨੂੰ ਕਿਸੇ ਕੰਮ ਤੋਂ ਹਟਾਉਣਾ ਆ, ਜਦੋਂ ਉਹ ਕੋਈ ਰੌਲਾ ਰੱਪਾ ਪਾ ਰਿਹਾ ਆ, ਫਿਰ ਉਹਨੂੰ ਉੱਚੀ ਆਵਾਜ਼ ਨਾ ਮਾਰੋ, ਹੌਲੀ ਹੌਲੀ ਜਾਂ ਤਾਂ ਉਹਦੇ ਲਾਗੇ ਜਾ ਕੇ ਉਹਦੇ ਕੰਨਾਂ 'ਚ ਕਹੋ ਗੱਲ ਆਪਣੀ, ਖਾਸ ਕਰ ਜਦੋਂ ਤੁਸੀਂ ਆਪਣੀ ਗੱਲ ਉਹਦੇ ਕੋਲੋਂ ਮਨਵਾਉਣੀ ਆ, ਕੋਈ ਗੱਲ ਆ ਜਿਹੜੀ ਉਹ ਮੰਨ ਨਹੀਂ ਰਿਹਾ, ਫਿਰ ਤੁਸੀਂ ਵਿਸਪਰ ਕਰੋ, ਹੌਲੀ ਹੌਲੀ ਬੋਲੋ। ਬੱਚੇ ਦਾ ਬਹੁਤ ਫੈਸੀਨੇਸ਼ਨ ਵੱਲ ਬਹੁਤ ਧਿਆਨ ਹੁੰਦਾ ਆ, ਅਟਰੈਕਟ ਹੁੰਦਾ ਬੱਚਾ, ਕਿਉਂਕਿ ਉਹਦਾ ਬ੍ਰੇਨ ਤਾਂ ਸਾਡੇ ਜਿੰਨਾ ਡਿਵੈਲਪ ਨਹੀਂ ਹੋਇਆ ਹੁੰਦਾ, ਪਰ ਅਸੀਂ ਉਮੀਦ ਇਹੀ ਕਰਦੇ ਹਾਂ ਕਿ ਉਹ ਸਾਡੇ ਵਾਂਗ ਸਾਡੀ ਗੱਲ ਨੂੰ ਸਮਝੇ। ਨਹੀਂ, ਸਾਨੂੰ ਉਹਦੇ ਲੈਵਲ 'ਤੇ ਜਾਣਾ ਪੈਣਾ ਆ, ਉਹ ਤਾਂ ਸਾਡੇ ਲੈਵਲ 'ਤੇ ਆ ਨਹੀਂ ਸਕਦਾ। ਸੋ ਹੌਲੀ ਬੋਲੋ, ਹੌਲੀ ਹੌਲੀ ਜਦੋਂ ਤੁਸੀਂ ਆਪਣੇ ਮੂੰਹ 'ਚ ਹੀ ਗੱਲ ਕਰੋਗੇ, ਉਹ ਜ਼ਰੂਰ ਕੰਨ ਲਾ ਕੇ ਸੁਣੂਗਾ, ਤੁਹਾਡੇ ਕੰਨੀ ਨੱਠਿਆ ਆਊਗਾ, ਹੈ ਨਾ। ਸੋ ਅਗਲਾ ਪੁਆਇੰਟ ਆ ਪੇਸ਼ੈਂਸ। ਇਹ ਤਾਂ ਬਹੁਤ ਹੀ ਵੱਡਾ ਪੁਆਇੰਟ ਆ। ਕਦੇ ਵੀ ਤੁਸੀਂ ਘਰ ਦੇ ਵਿੱਚ ਆ, ਤੁਹਾਨੂੰ ਲੱਗਦਾ ਆ ਕਿ ਬੱਚੇ ਨੂੰ ਤੁਸੀਂ ਸਮਝਣਾ ਆ, ਸਮਝਾਉਣਾ ਆ, ਤੇ ਤੁਹਾਨੂੰ ਸਬਰ ਜ਼ਰੂਰ ਰੱਖਣਾ ਪੈਣਾ ਆ। ਇਹ ਇੱਕ ਰਾਤ ਦੀ ਖੇਡ ਨਹੀਂ ਹੁੰਦੀ ਕਿ ਅੱਜ ਤੁਸੀਂ ਜਿਵੇਂ ਹੁਣ ਮੇਰੀਆਂ ਗੱਲਾਂ ਸੁਣੀਆਂ, ਹਨਾ, ਤੇ ਤੁਸੀਂ ਕੱਲ੍ਹ ਨੂੰ ਜਾ ਕੇ ਕਹੋ ਕਿ ਨਹੀਂ, ਮੈਂ ਇੱਦਾਂ ਅਪਲਾਈ ਕੀਤਾ ਸੀਗਾ, ਇੱਦਾਂ ਤਾਂ ਹੋਇਆ ਹੀ ਨਹੀਂ ਹੈਗਾ, ਹਨਾ। ਸੋ ਇਹ ਤਾਂ ਐਵੇਂ ਹੀ ਆ ਗੱਲਾਂ। ਨਹੀਂ, ਤੁਹਾਨੂੰ ਪੂਰਾ ਸਬਰ ਰੱਖਣਾ ਪਊਗਾ। ਇਹ ਮੈਂ ਇਸ ਜਿਹੜਾ ਸੈਸ਼ਨ ਤੁਹਾਡਾ ਹੁਣ ਤੁਸੀਂ ਸੁਣ ਰਹੇ ਆ, ਇਹਦੇ ਮਿਡ ਦੇ ਵਿੱਚ ਕਿਉਂ ਕੀਤੀ ਆ ਗੱਲ, ਕਿਉਂਕਿ ਪਹਿਲੇ ਪੁਆਇੰਟ ਵੀ ਤਾਂ ਹੀ ਵਰਕ ਕਰਨਗੇ ਤੇ ਇਹ ਤੋਂ ਅਗਲੇ ਪੁਆਇੰਟ ਵੀ ਤਾਂ ਹੀ ਵਰਕ ਕਰਨਗੇ ਜੇ ਤੁਹਾਡੇ 'ਚ ਸਬਰ ਹੈਗਾ ਆ। ਤੇ ਸਬਰ ਕਿੰਨੇ ਸਮੇਂ ਦਾ? ਜੇ ਤੁਸੀਂ ਆਪਣੇ ਬੱਚੇ ਨੂੰ ਕੁਝ ਆਦਤਾਂ ਪਾਉਣੀਆਂ ਨੇ ਤਾਂ ਘੱਟੋ ਘੱਟ 90 ਦਿਨ ਦਾ ਟਾਈਮ ਪੀਰੀਅਡ ਚਾਹੀਦਾ ਆ, ਵੱਡਿਆਂ ਲਈ ਵੀ ਤੇ ਬੱਚਿਆਂ ਲਈ ਵੀ। ਮਤਲਬ 3 ਮਹੀਨੇ, 2-3 ਮਹੀਨੇ ਤੁਸੀਂ ਕੋਈ ਆਦਤਾਂ ਟਰਾਈ ਕਰੋਗੇ ਆਪਣੇ ਤੇ ਬੱਚਿਆਂ ਤੇ, ਤਾਂ ਜਾ ਕੇ ਉਹ ਕਾਰਗਰ ਸਾਬਤ ਹੋਣਗੀਆਂ। ਠੀਕ ਹੈ ਜੀ। ਸੋ ਅਗਲਾ ਪੁਆਇੰਟ ਆ ਟਾਈਮ। ਉਹਨੂੰ ਟਾਈਮ ਦੀ ਬਹੁਤ ਜ਼ਰੂਰਤ ਆ, ਜਿਹੜਾ ਸਾਡੇ ਕੋਲ ਅਸੀਂ ਕਹਿੰਦੇ ਹੈ ਹੀ ਨਹੀਂ। ਭਲਾ ਕਿੱਥੇ ਗਿਆ ਸਾਡਾ ਟਾਈਮ, ਹਨਾ? ਫੋਨ ਨੇ ਖਾ ਲਿਆ। ਸੋ ਜੇ ਤੁਸੀਂ ਚਾਹੁੰਦੇ ਤੁਹਾਡਾ ਬੱਚਾ ਫੋਨ ਨਾ ਦੇਖੇ, ਤੁਸੀਂ ਵੀ ਨਾ ਦੇਖੋ। ਜੇ ਤੁਸੀਂ ਚਾਹੁੰਦੇ ਆ ਤੁਹਾਡਾ ਬੱਚਾ ਚੀਕਾਂ ਨਾ ਮਾਰੇ, ਤੁਸੀਂ ਵੀ ਨਾ ਮਾਰੋ, ਹਨਾ। ਸੋ ਸਵੇਰੇ ਜਦੋਂ ਉਹ ਉੱਠਦਾ ਆ, ਉਹਦਾ ਮੱਥਾ ਜ਼ਰੂਰ ਚੁੰਮੋ, ਚਾਹੇ ਧੀ ਆ ਤੇ ਚਾਹੇ ਪੁੱਤ। ਉਹਨੂੰ ਦੱਸੋ ਕਿ ਤੇਰਾ ਉੱਠਣਾ ਕਿੰਨਾ ਸੋਹਣਾ ਆ, ਤੇਰਾ ਹੋਣਾ ਸਾਡੇ ਟੱਬਰ 'ਚ ਕਿੰਨਾ ਸੋਹਣਾ ਆ ਤੇ ਤੂੰ ਕਿੰਨਾ ਖਾਸ ਆ ਸਾਡੇ ਲਈ। ਹਰ ਰੋਜ਼ ਦੱਸੋ ਉਹਨੂੰ, ਹਨਾ। ਜੇ ਤੁਸੀਂ ਚਾਹੁੰਦੇ ਆ ਕਿ ਉਹ ਤੁਹਾਡੇ ਨਾਲ ਹੀ ਜੁੜਿਆ ਰਵੇ, ਉਹਦੀ ਰੂਹ ਤੁਹਾਡੀ ਹਾਣੀ ਰਵੇ, ਹਨਾ। ਸੋ ਦੁਪਹਿਰੇ ਉਹਦੀਆਂ ਗੱਲਾਂ ਜ਼ਰੂਰ ਸੁਣੋ। ਜਦੋਂ ਵੀ ਉਹ ਘਰ ਤੋਂ ਬਾਹਰ ਹੋ ਕੇ ਆਉਂਦਾ ਆ ਨਾ, ਤੁਸੀਂ ਕੋਈ ਵੀ ਕੰਮ ਕਰਦੇ ਆ, ਸਾਰੇ ਕੰਮ ਛੱਡ ਕੇ ਬਹਿ ਜਾਓ, ਉਹਦੀਆਂ ਗੱਲਾਂ ਸੁਣੀ ਜਾਓ, ਸੁਣੀ ਜਾਓ। ਜਿੰਨਾ ਉਹ ਬੋਲੂਗਾ ਉਨਾ ਹੀ ਤੁਹਾਡੇ ਤੇ ਉਹਦੇ ਵਿਚਕਾਰ ਜਿਹੜੀ ਬੌਂਡਿੰਗ ਆ ਉਹ ਮਜ਼ਬੂਤ ਹੋਊਗੀ। ਉਹਨੂੰ ਲੱਗੂਗਾ ਕਿ ਮੈਂ ਆਪਣੀ ਮਾਂ ਨੂੰ ਜਾਂ ਪਿਓ ਨੂੰ ਜਾਂ ਘਰ ਵਿੱਚ ਜੋ ਵੀ ਆ, ਦਾਦੀ, ਭੂਆ, ਹੈ ਨਾ, ਜਿਹਨੂੰ ਵੀ ਉਹ ਦੱਸ ਸਕਦਾ ਆ ਸਾਰਾ ਕੁਛ। ਉਹਨੂੰ ਸੁਣੋ ਜ਼ਰੂਰ, ਕਿਉਂਕਿ ਸੁਣਨ ਨਾਲ ਕਦੇ ਵੀ ਫਿਰ ਉਹ ਟੌਕਸਿਕ ਨਹੀਂ ਹੋਏਗਾ, ਕਿਉਂਕਿ ਉਹਦੇ ਅੰਦਰ ਦੀਆਂ ਗੱਲਾਂ ਨਿਕਲ ਹੀ ਜਾਣਗੀਆਂ। ਅੱਜ ਕੱਲ੍ਹ ਬੱਚੇ ਕਿਉਂ ਟੌਕਸਿਕ ਹੋ ਰਹੇ ਨੇ, ਚੀਕਾਂ ਮਾਰ ਰਹੇ ਨੇ? ਕਿਉਂਕਿ ਉਹਨਾਂ ਨੂੰ ਕੋਈ ਸੁਣ ਨਹੀਂ ਰਿਹਾ। ਸੋ ਮੈਂ ਇੱਕ ਕਿਤਾਬ ਪੜ੍ਹੀ ਸੀ ਤੋਤੋ ਚਾਨ, ਉਹਦੇ ਵਿੱਚ ਲਿਖਿਆ ਹੋਇਆ ਸੀਗਾ, ਮੈਂ ਉਹਦੇ ਕੁਝ ਕੁ ਪੰਨੇ ਹੀ ਪੜ੍ਹੇ ਸੀਗੇ ਤੇ ਉਹਦੇ ਵਿੱਚ ਲਿਖਿਆ ਹੋਇਆ ਸੀਗਾ ਕਿ ਕਹਾਣੀ ਤਾਂ ਵੱਡੀ ਆ ਵੈਸੇ, ਤੋਤੋ ਚਾਨ ਕੁੜੀ ਦਾ ਨਾਮ ਸੀਗਾ, ਮੈਨੂੰ ਬੜੀ ਪਿਆਰੀ ਲੱਗੀ ਹੈ ਨਾ, ਕਿ ਉਹਨੂੰ ਕਿਸੇ ਵੀ ਸਕੂਲ ਦੇ ਵਿੱਚ ਦਾਖਲਾ ਮਿਲਦਾ ਸੀ ਤਾਂ ਉਹ ਉੱਥੇ ਟਿਕਦੀ ਨਹੀਂ ਸੀਗੀ। ਫਿਰ ਆਖਿਰ ਉਹਨੂੰ ਇੱਕ ਸਕੂਲ ਦੇ ਵਿੱਚ ਦਾਖਲਾ ਮਿਲਿਆ, 7 ਸਾਲ ਦੀ ਕੁੜੀ ਆ, ਤੇ ਉੱਥੋਂ ਦੇ ਪ੍ਰਿੰਸੀਪਲ ਕੋਲ ਉਹਦੀ ਮਾਂ ਜਦੋਂ ਉਹਨੂੰ ਛੱਡ ਕੇ ਆਈ ਤਾਂ ਪ੍ਰਿੰਸੀਪਲ ਨੇ ਉਹਦੀਆਂ ਗੱਲਾਂ ਜਿਹੜੀਆਂ ਸੁਣੀਆਂ 4 ਘੰਟੇ ਲਾ ਕੇ। ਕੁੜੀ ਬੋਲਦੀ ਰਹਿੰਦੀ ਆ, ਬੋਲਦੀ ਰਹਿੰਦੀ ਆ ਤੇ ਉਹ 4 ਘੰਟੇ ਉਹਨੂੰ ਸੁਣਦਾ ਰਹਿੰਦਾ ਆ। ਸੋ ਦੇਖੋ, ਆਪਾਂ ਪੇਸ਼ੈਂਸ ਦੀ ਗੱਲ ਕੀਤੀ ਨਾ, ਕਿੱਡਾ ਹੋਊਗਾ ਉਹਦਾ ਪੇਸ਼ੈਂਸ ਲੈਵਲ, ਕਿੰਨਾ ਹੋਊਗਾ ਸਬਰ। ਸੋ ਇੰਨਾ ਸਬਰ ਸਾਨੂੰ ਬੱਚਿਆਂ ਲਈ ਸੁਣਨ ਲਈ, ਉਹਨਾਂ ਦੀਆਂ ਗੱਲਾਂ ਸਮਝਣ ਲਈ ਚਾਹੀਦਾ ਆ। ਹੁਣ ਮੈਂ ਇਹ ਐਗਜ਼ੈਂਪਲ ਕਿਉਂ ਦਿੱਤੀ? ਕਿਉਂਕਿ ਉਹਨਾਂ ਨੂੰ ਬਾਖੂਬੀ ਪਤਾ ਸੀ ਪ੍ਰਿੰਸੀਪਲ ਨੂੰ ਕਿ ਬੱਚੇ ਦਾ ਮਨ ਜਿਹੜਾ ਆ ਉਹ ਪੜ੍ਹਾਈ ਨਾਲੋਂ ਵੀ ਜ਼ਿਆਦਾ ਉਹਦੇ ਮਨ ਨੂੰ ਪੜ੍ਹਨਾ ਜ਼ਰੂਰੀ ਆ। ਤੁਸੀਂ ਉਹਦੇ ਮਨ ਨੂੰ ਪੜ੍ਹਨਾ ਹੁੰਦਾ ਆ, ਜਦ ਕਿ ਅਸੀਂ ਉਹਨੂੰ ਪੜ੍ਹਾਉਂਦੇ ਹੀ ਰਹਿੰਦੇ ਹਾਂ, ਪੜ੍ਹਾਉਂਦੇ ਹੀ ਰਹਿੰਦੇ ਹਾਂ ਕਿ ਜੋ ਸਾਨੂੰ ਪਤਾ ਉਹ ਤੂੰ ਸਿੱਖ, ਜਦ ਕਿ ਅਸੀਂ ਜੋ ਉਹਨੇ ਅੱਜ ਤੱਕ ਓਬਜ਼ਰਵ ਕੀਤਾ ਹੁੰਦਾ ਆ, ਉਹਨੇ ਵਾਚਿਆ ਹੁੰਦਾ ਆ, ਉਹ ਸੁਣਨਾ ਹੁੰਦਾ, ਉਹਦੇ ਤੋਂ ਉਹ ਸਿੱਖਦਾ ਆ। ਸੋ ਪੜ੍ਹਨ ਦਾ ਅਸਲੀ ਤਰੀਕਾ ਕੀ ਆ? ਤੁਸੀਂ ਆਪਣੇ ਬੱਚੇ ਦਾ ਮਨ ਪੜ੍ਹੋ ਤੇ ਉਹਦੀਆਂ ਗੱਲਾਂ ਸੁਣੋ ਤੇ ਦੇਖੋ ਉਹ ਕੀ ਸਿੱਖ ਰਿਹਾ ਆ। ਅਸਲ ਦੇ ਵਿੱਚ ਸਾਨੂੰ ਇਹ ਗੱਲਾਂ ਨਹੀਂ ਆਉਂਦੀਆਂ ਹੁੰਦੀਆਂ, ਫਿਰ ਅਸੀਂ ਜ਼ਿੰਮੇਵਾਰੀਆਂ ਦਾ ਬੋਝ ਕਦੇ ਸਮਾਜ 'ਤੇ ਸਿੱਟਦੇ ਹਾਂ, ਕਦੇ ਸਰਕਾਰ 'ਤੇ ਸਿੱਟਦੇ ਹਾਂ ਤੇ ਕਦੇ ਬੱਚੇ 'ਤੇ ਹੀ ਸਿੱਟੀ ਰੱਖਦੇ ਹਾਂ। ਸੋ ਸਿੱਖੋ ਪਹਿਲਾਂ ਕਿ ਬੱਚੇ ਨਾਲ ਡੀਲ ਕਿਵੇਂ ਕਰਨਾ ਆ। ਸੋ ਅਗਲਾ ਪੁਆਇੰਟ ਆ ਆਪਣਾ ਸਟੇ ਕਾਮ, ਮਤਲਬ ਹਮੇਸ਼ਾ ਆਪਣੇ ਬੱਚੇ ਨਾਲ ਉਹਨੂੰ ਡਾਂਟੋ ਜ਼ਰੂਰ, ਪਰ ਥੋੜ੍ਹੇ ਠੰਡੇ ਰਹੋ। ਜੇ ਤੁਹਾਡਾ ਬੱਚਾ ਘਰ ਸਿਰ 'ਤੇ ਚੱਕਦਾ ਆ ਨਾ, ਤਾਂ ਤੁਸੀਂ ਸਮਝ ਲਓ ਉਹਨੂੰ ਗੋਦੀ ਨਹੀਂ ਚੱਕਿਆ ਪਿਆਰ ਨਾਲ। ਸੋ ਜਦੋਂ ਤੁਹਾਡਾ ਬੱਚਾ ਬਹੁਤ ਜ਼ਿਆਦਾ ਗਰਮ ਹੋਈ ਜਾਵੇ ਤਾਂ ਜਿੰਨਾ ਉਹ ਚੀਕਾਂ ਮਾਰੇ, ਚਿਲਾਵੇ, ਤੁਸੀਂ ਉਨੇ ਹੀ ਠੰਡੇ ਹੁੰਦੇ ਜਾਣਾ ਆ। ਇਹ ਇੱਕ ਜਾਦੂ ਵਾਂਗ ਕੰਮ ਕਰੂਗਾ। ਤੁਸੀਂ ਅਜਮਾ ਕੇ ਦੇਖਿਓ ਕਿ ਤੁਸੀਂ ਕੁਝ ਨਹੀਂ ਬੋਲ ਰਹੇ, ਤੁਸੀਂ ਉੱਥੇ ਮੁਕਾਬਲਾ ਨਹੀਂ ਕਰ ਰਹੇ, ਉਹ ਤੁਹਾਡਾ ਬੱਚਾ ਆ, ਤੁਹਾਡੀਆਂ ਆਂਦਰਾਂ, ਤੁਸੀਂ ਉਹਦੇ ਨਾਲ ਮੁਕਾਬਲਾ ਨਹੀਂ ਕਰਨਾ ਕਿ ਇਹ ਕਿਵੇਂ ਬੋਲ ਰਿਹਾ ਮੇਰੇ ਮੂਹਰੇ, ਹੈ ਨਾ।
ਜਿੱਥੇ ਤੁਸੀਂ ਇਹ ਦੇਖ ਲਿਆ ਕਿ ਨਹੀਂ, ਇਹਨੂੰ ਮੇਰੀ ਲੋੜ ਆ, ਜੇ ਗੁੱਸੇ 'ਚ ਇਹ ਰੋ ਕੁਰਲਾ ਰਿਹਾ ਆ, ਇਸ ਵੇਲੇ ਇਹਨੂੰ ਸਮਝਣ ਦੀ ਲੋੜ ਆ, ਤੇ ਤੁਸੀਂ ਠੰਡੇ ਰਹੇ ਤਾਂ 10 ਮਿੰਟ ਲਾ ਕੇ ਉਹ ਹਟ ਜਾਊਗਾ ਤੇ ਮਸਲਾ ਵੀ ਕੋਈ ਨਹੀਂ ਖੜਾ ਹੋਊਗਾ ਤੇ ਤੁਹਾਡੀ ਜਿਹੜੀ ਬੌਂਡਿੰਗ ਆ ਉਹ ਵੀ ਉਵੇਂ ਦੀ ਉਵੇਂ ਰਹੇਗੀ। ਸੋ ਸਟੇ ਕਾਮ। ਜਦੋਂ ਵੀ ਤੁਹਾਡੇ ਬੱਚੇ ਨੂੰ ਗੁੱਸਾ ਆਉਂਦਾ ਆ, ਇਹ ਬਹੁਤ ਖਿਆਲ ਰੱਖੋ ਕਿ ਤੁਹਾਨੂੰ ਗੁੱਸਾ ਨਾ ਆਵੇ। ਸੋ ਹੁਣ ਇੱਕ ਬਹੁਤ ਹੀ ਇੰਪੋਰਟੈਂਟ ਪੁਆਇੰਟ ਜਿਹੜਾ ਮੈਂ ਡਿਸਕਸ ਕਰਨ ਲੱਗੀ ਆ ਕਿ ਤੁਸੀਂ ਆਪਣੇ ਬੱਚੇ ਨੂੰ ਪ੍ਰਾਈਵੇਸੀ ਜ਼ਰੂਰ ਦਿਓ। 30 ਕੁ ਮਿੰਟ ਦਿਨ ਵਿੱਚ ਉਹਨੂੰ ਇਕੱਲਾ ਛੱਡੋ, ਬਾਹਰ ਨਹੀਂ, ਘਰੇ ਹੀ। ਤੇ ਇਹ ਨਹੀਂ ਕਿ ਇਕੱਲਾ ਹੀ ਛੱਡਤਾ ਆ, ਮੁੜ ਕੇ ਤੁਸੀਂ ਦੇਖਿਆ ਨਹੀਂ। ਉਹਦੇ ਤੇ ਨਿਗਾਹ ਰੱਖੋ ਦੂਰ ਤੋਂ, ਉਹਨੂੰ ਪਤਾ ਨਾ ਲੱਗੇ ਕਿ ਤੁਸੀਂ ਨਿਗਾਹ ਰੱਖ ਰਹੇ ਆ। ਸੋ ਜਦੋਂ ਤੁਸੀਂ ਉਹਦੇ ਤੇ ਨਿਗਾਹ ਰੱਖੋਗੇ, ਉਹਨੂੰ ਬੋਰ ਹੋਣ ਦਿਓ। ਉਸ ਦੌਰਾਨ ਤੁਸੀਂ ਇਹ ਦੇਖਣਾ ਆ ਕਿ ਉਹ ਕਰਦਾ ਕੀ ਆ। ਸੋ ਜੇ ਉਹ ਖੇਡਦਾ ਆ, ਡਰਾਇੰਗ ਕਰਦਾ ਆ, ਜਾਂ ਆਪਣੇ ਉਹ ਉਸ ਸਮੇਂ ਉਹ ਕਰੂਗਾ ਜੋ ਉਹਦੀ ਰੁਚੀ ਆ। ਸੋ ਉਸ ਸਮੇਂ ਤੁਸੀਂ ਧਿਆਨ ਦੇਣਾ ਆ ਕਿ ਅਕਸਰ ਅਸੀਂ ਕਹਿੰਦੇ ਰਹਿੰਦੇ ਆ ਕਿ ਬੱਚਿਆਂ ਨੂੰ, ਮੈਨੂੰ ਤਾਂ ਇਹ ਬਹੁਤ ਸਵਾਲ ਆਏ ਕਿ ਜੇ ਤੁਸੀਂ ਬੱਚਿਆਂ ਨੂੰ ਸਕੂਲ ਨਹੀਂ ਪਾਉਂਗੇ ਤਾਂ ਕਿੱਦਾਂ ਉਹ ਕੁਝ ਬਣੂਗੇ। ਸ਼ਾਇਦ ਉਹ ਡਾਕਟਰ ਬਣਨਾ ਚਾਹੁੰਦੇ ਹੋਣ, ਸ਼ਾਇਦ ਉਹ ਕੁਝ ਬਣਨਾ ਚਾਹੁੰਦੇ ਹੋਣ, ਤਾਂ ਕਿੱਦਾਂ ਬਣੂਗੇ ਜੇ ਉਹ ਸਕੂਲ ਨਹੀਂ ਜਾਊਗੇ? ਤਾਂ ਤੁਸੀਂ ਤਾਂ ਇਹ ਗਲਤ ਕਰ ਰਹੇ ਆ। ਜਦ ਕਿ ਤੁਸੀਂ ਦੇਖਿਆ ਹੋਊਗਾ ਆਪਣੇ ਕਿੰਨੇ ਕੁ ਬੱਚੇ ਆ ਜਿਹੜੇ ਆਪਣੇ ਮਨ ਦੀਆਂ ਗੱਲਾਂ ਕਰ ਸਕਦੇ ਆ। ਅਸੀਂ ਉਹਨਾਂ ਨੂੰ ਲਕੀਰ ਦੇ ਫਕੀਰ ਬਣਾ ਰਹੇ ਆ, ਅਸੀਂ ਉਹਨਾਂ ਨੂੰ ਕਹਿ ਰਹੇ ਆ ਕਿ ਤੁਸੀਂ ਡਾਕਟਰ ਬਣਨਾ ਆ, ਤੁਸੀਂ ਇੰਜੀਨੀਅਰ ਬਣਨਾ ਆ, ਤੁਸੀਂ ਕੈਨੇਡਾ ਜਾਣਾ ਆ, ਹਨਾ, ਸੋ ਆਇਲਸ ਕਰਨਾ ਆ। ਸੋ ਆਪਾਂ ਕਹਿ ਰਹੇ ਆ ਉਹਨਾਂ ਨੂੰ, ਤੇ ਪਰ ਅਸੀਂ ਕਦੇ ਵੀ ਨਹੀਂ ਦੇਖਦੇ ਕਿ ਉਹ ਸਾਰੇ ਵੱਖ-ਵੱਖ ਨੇ। ਅਸੀਂ ਥੋੜਾ ਸਮਾਂ ਦਈਏ, ਦੇਖੀਏ ਕਿ ਉਹਨਾਂ ਨੂੰ ਕੀ ਕਰਨਾ ਚੰਗਾ ਲੱਗਦਾ ਆ, ਫਿਰ ਉਹਨਾਂ ਦੀ ਹੈਲਪ ਕਰੀਏ। ਸਾਡੇ ਮਾਪੇ ਹੋਣ ਦਾ ਤਾਂ ਹੀ ਫਾਇਦਾ ਆ, ਜੇ ਤੁਸੀਂ ਕਹਿੰਦੇ ਕਿ ਅਸੀਂ ਚੰਗੇ parents ਆ, ਕਿ ਜੋ ਉਹਦੀਆਂ ਰੁਚੀਆਂ ਨੇ ਉਹਦੇ ਵਿੱਚ ਉਹਨੂੰ ਸਕਿਲਡ ਕਰੋ, ਉਹਨੂੰ ਸਕਿੱਲ ਇਹੋ ਜਿਹੀ ਸਿਖਾਓ ਜਿਹੜੀ ਉਹਦੀ ਖੁਸ਼ੀ ਆ। ਫਿਰ ਤੁਸੀਂ ਕਹਾ ਸਕਦੇ ਆ ਚੰਗੇ ਮਾਪੇ, ਤੇ ਉਹ ਵੱਡਾ ਹੋ ਕੇ ਬੇਸਿਕਸ ਸਿੱਖ ਲਵੇ ਸਾਰੇ ਕਾਸੇ ਦੇ, ਤੇ ਜੋ ਉਹਨੂੰ ਚੰਗਾ ਲੱਗਦਾ ਆ ਉਹਦੇ ਵਿੱਚ ਉਹ ਮਾਹਰ ਹੋ ਜਾਵੇ, ਹਨਾ ਜੀ। ਸੋ ਇਹਦੇ ਵਿੱਚ I think school ਦਾ ਕੋਈ ਬਹੁਤਾ ਰੋਲ ਨਹੀਂ ਹੁੰਦਾ, ਮਾਪਿਆਂ ਦਾ ਹੁੰਦਾ ਆ, ਕਿਉਂਕਿ ਮਰਜ਼ੀ ਜਿਹੜੀ ਉਹ ਮਾਪਿਆਂ ਦੀ ਚੱਲਦੀ ਆ, ਸਕੂਲੇ ਤਾਂ ਸਾਰੇ ਇੱਕੋ ਜਿਹਾ ਪੜ੍ਹਦੇ ਆ। ਸੋ ਇਹ ਤਾਂ ਹੋ ਗਏ ਆਪਣੇ ਪੁਆਇੰਟਸ। ਮੈਂ ਤੁਹਾਨੂੰ ਰਿਪੀਟ ਕਰ ਦਿੰਨੀ ਆ। ਨੀ ਡਾਊਨ, ਦੇਖ ਲਿਓ ਮੈਂ ਕਿੱਥੇ ਕੀ ਗੱਲ ਕੀਤੀ ਸੀ। So stay calm, patience, time ਜ਼ਰੂਰ ਦੇਣਾ ਆ। ਟਾਈਮ ਵਿੱਚ I think ਮੈਂ ਇੱਕ ਗੱਲ ਭੁੱਲ ਗਈ ਆ ਕਿ ਜਦੋਂ ਤੁਸੀਂ ਸਵੇਰੇ ਉਹਨੂੰ ਉਠਾਲਣਾ ਆ ਮੱਥਾ ਚੁੰਮ ਕੇ, ਦੁਪਹਿਰੇ ਗੱਲਾਂ ਸੁਣਨੀਆਂ ਆ, ਜਿਹਦੇ ਵਿੱਚ ਆਪਾਂ ਤੋਤੋ ਚਾਂਦ ਦੀ ਗੱਲ ਕਰਨ ਲੱਗ ਪਏ ਸੀ, ਹਨਾ।
ਤੇ ਰਾਤੀਂ ਤੁਸੀਂ ਸੁਲਾਉਣ ਵੇਲੇ ਉਹਦੇ ਕੋਲ ਜ਼ਰੂਰ ਹੋਣੇ ਚਾਹੀਦੇ ਆ। ਜਿੰਨਾ ਚਿਰ ਬੱਚਾ 10-12 ਸਾਲ ਦਾ ਆ, ਅੱਵਲ ਤਾਂ ਵੱਡੇ ਨੂੰ ਵੀ, ਹੈ ਨਾ, ਤੁਸੀਂ ਕੋਲ ਜ਼ਰੂਰ ਚਾਹੀਦੇ ਆ। ਉਹਦੇ ਕੋਲ ਬਹਿ ਕੇ ਉਹਨੂੰ ਸੁਲਾਓ ਅਤੇ ਉਹਦੇ ਨਾਲ ਗੱਲਾਂ ਕਰਦੇ ਕਰਦੇ ਉਹ ਸੌਵੇਂ, ਉਹਦੇ ਸਬਕੌਂਸ਼ੀਅਸ ਜਿਹੜਾ ਆ ਉਹ ਟ੍ਰੇਨ ਹੋਵੇ। ਉਹ ਕਿਵੇਂ ਹੋਏਗਾ? ਜਦੋਂ ਤੁਸੀਂ ਉਹਨੂੰ ਕਹਾਣੀ ਸੁਣਾਓਗੇ ਅਤੇ ਕਹਾਣੀ ਵਿੱਚ ਕਿਰਦਾਰ ਘੜੋਗੇ ਉਹਦਾ, ਤੁਸੀਂ ਉਹਨੂੰ ਇਮੈਜੀਨੇਸ਼ਨ ਸਿਖਾਓ, ਆਪ ਵੀ ਇਮੈਜੀਨੇਸ਼ਨ ਸਿੱਖੋ ਕਿ ਉਹ ਕਿਵੇਂ ਦਾ ਤੁਸੀਂ ਚਾਹੁੰਦੇ ਆ ਕਿ ਤੁਹਾਡਾ ਬੱਚਾ ਹੋਵੇ। ਇਹ ਗੱਲਾਂ ਅਸੀਂ ਲੋਕਾਂ ਨਾਲ ਡਿਸਕਸ ਕਰਦੇ ਰਹਿੰਦੇ ਆ, ਜਿਹਦੇ ਨਾਲ ਕਰਨੀਆਂ ਉਹਦੇ ਨਾਲ ਕਰਦੇ ਨਹੀਂ। ਬੱਚੇ ਨਾਲ ਕਰੋ ਇਹ ਗੱਲਾਂ ਕਿ ਮੈਂ ਚਾਹੁੰਦੀ ਹਾਂ ਤੂੰ ਐਵੇਂ ਦਾ ਹੋਵੇਂ, ਹੈ ਨਾ। ਸੋ ਉਹਨੂੰ ਪੁੱਛੇ ਕਿ ਤੂੰ ਕੀ ਚਾਹੁੰਦਾ ਆ, ਹੈ ਨਾ। ਸੋ ਇੱਦਾਂ ਦੀਆਂ ਗੱਲਾਂ ਕਰਦੇ ਜਦੋਂ ਸੌਂਗਾ ਤੁਹਾਡੇ, ਤੁਸੀਂ ਉਹਨੂੰ ਥਾਪੜਾ ਦੇ ਰਹੇ ਹੋਵੋਗੇ, ਹੈ ਨਾ, ਤੁਸੀਂ ਉਹਦਾ ਮੱਥਾ ਚੁੰਮ ਰਹੇ ਹੋਵੋਗੇ ਅਤੇ ਉਹ ਸੋਹਣੇ ਸੁਪਨੇ ਦੇਖੂਗਾ ਅਤੇ ਕਿਵੇਂ ਨਹੀਂ ਹੋਊਗਾ ਉਹ ਜ਼ਿੰਦਗੀ 'ਚ ਸਫਲ, ਜਿਹੜਾ ਤੁਸੀਂ ਹਮੇਸ਼ਾ ਚਾਹੁੰਦੇ ਹੁੰਦੇ ਆ। ਸੋ ਕਦੇ ਵੀ ਕੁਝ ਵਿਗੜਿਆ ਨਹੀਂ ਹੁੰਦਾ। ਹੋ ਸਕਦਾ ਕੁਝ ਕੁ ਮਹੀਨਿਆਂ ਲਈ ਤੁਹਾਡੇ ਬੱਚੇ ਨੂੰ ਕੋਈ ਲਤ ਲੱਗ ਗਈ ਹੋਵੇ, ਹੋ ਸਕਦਾ ਕੁਝ ਕੁ ਮਹੀਨਿਆਂ ਲਈ ਉਹਨੇ ਫੋਨ ਬਹੁਤ ਦੇਖਿਆ ਹੋਵੇ, ਹੋ ਸਕਦਾ ਕੁਝ ਕੁ ਮਹੀਨਿਆਂ ਲਈ ਉਹ ਬਹੁਤ ਖਿਝਦਾ ਹੋਵੇ, ਪਰ ਜਦੋਂ ਹੀ ਤੁਸੀਂ ਸਟੈਪ ਲੈ ਲਏ, ਜਦੋਂ ਹੀ ਤੁਸੀਂ ਕੇਅਰ ਕਰਨੀ ਸ਼ੁਰੂ ਕਰਤੀ, ਜਿੱਦਾਂ ਹੀ ਤੁਸੀਂ ਧਿਆਨ ਦੇਣਾ ਸ਼ੁਰੂ ਕਰਤਾ, ਤੇ ਆਉਣ ਵਾਲੇ 2-3 ਮਹੀਨਿਆਂ 'ਚ ਤੁਸੀਂ ਉਹਨੂੰ ਉਹੋ ਜਿਹਾ ਬਣਾ ਸਕਦੇ ਆ ਜਿਹੋ ਜਿਹਾ ਤੁਸੀਂ ਚਾਹੁੰਦੇ ਆ। ਕਰਨਾ ਕੀ ਪੈਣਾ ਆ? ਤੁਹਾਨੂੰ ਜਿਹੜੇ ਉਮਦਾ ਕਦਮ ਚੱਕਣੇ ਪੈਣੇ ਆ, ਤੁਹਾਨੂੰ ਸਟੈਪ ਲੈਣੇ ਪੈਣੇ ਆ। ਕਿਤਿਓਂ ਕੋਈ ਜਾਦੂ ਨਹੀਂ ਹੋਊਗਾ, ਉਹਦਾ ਬ੍ਰੇਨ ਤਾਂ 25 ਸਾਲ ਤੱਕ ਡਿਵੈਲਪ ਹੋਈ ਜਾਣਾ ਆ। ਤੁਹਾਡੀ ਗਾਈਡੈਂਸ ਦੀ ਲੋੜ ਉਹਨੂੰ ਆ ਤੇ ਤੁਹਾਨੂੰ ਗਾਈਡੈਂਸ ਦੀ ਲੋੜ ਆ ਜੇ ਤੁਸੀਂ ਅੱਜ ਇਹ ਵੀਡੀਓ ਦੇਖ ਰਹੇ ਆ, ਕਿਉਂਕਿ ਜੇ ਤੁਹਾਨੂੰ ਪਹਿਲਾਂ ਹੀ ਸਾਰਾ ਕੁਝ ਪਤਾ ਆ, ਤੁਸੀਂ ਕਦੇ ਵੀ ਕੋਈ parenting ਤੇ ਵੀਡੀਓ ਨਹੀਂ ਕਲਿੱਕ ਕਰੋਗੇ, ਹਨਾ। ਪਰ ਜੇ ਤੁਹਾਨੂੰ ਨਹੀਂ ਪਤਾ ਹੈਗਾ, ਤੁਸੀਂ ਮੈਨੂੰ ਸੁਣਨ ਆਏ ਆ, ਤਾਂ ਵੈਲ ਐਂਡ ਗੁੱਡ, ਇਹ ਜ਼ਰੂਰ ਫੋਲੋ ਕਰੋ ਤੇ ਫਿਰ ਦੱਸੋ ਆ ਕੇ ਕਮੈਂਟ ਬਾਕਸ ਦੇ ਵਿੱਚ ਕਿ ਕਿਵੇਂ 2-3 ਮਹੀਨਿਆਂ ਵਿੱਚ ਤੁਸੀਂ ਇਹ ਪੁਆਇੰਟਸ ਫੋਲੋ ਕਰਕੇ ਆਪਣੀ ਤੇ ਆਪਣੇ ਬੱਚੇ ਦੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਲਈ ਆ। ਧੰਨਵਾਦ।